ਖਾਂ ਕਿੱਦਾਂ ਲੱਗੀਆਂ ਅੰਦਰ ਚੁਗਲੀਆਂ ਕਰਨ। ਕੋਈ ਨਹੀਂ, ਭਾਜੀ ਨੂੰ ਤੇ ਹੁਣ ਚੰਗੀ ਤਰ੍ਹਾਂ ਮੈਂ ਠੀਕ ਕਰਦੀ ਹਾਂ। ਸਬਜ਼ੀ ਤੇ ਵਾਹਵਾ ਹੀ ਵਧੀਆ ਲੱਗਣ ਦੀ ਬਣੀ। ਮੈਨੂੰ ਕੀ ਲੱਗਦਾ ਮੈਂ ਆਈ ਆ ਤੇ ਜਿਹੜਾ ਮੈਂ ਡਾਕਟਰ ਦੱਸਦਾ ਤੇ ਬਸ ਉੱਥੇ ਲੈ ਕੇ ਜਾਣਾ। ਮੈਂ ਆਪਣਾ ਕੰਮ ਨਾ ਜੇ ਕਰਨਾ ਤੇ ਕਰ ਹੀ ਦੇਣਾ, ਭਾਵੇਂ ਜਿੱਦਾਂ ਮਰਜ਼ੀ ਕਰਾਂ। ਲੈ ਭਾਜੀ ਹੁਣ।
ਹਾਏ ਹਾਏ ਨੀ ਤੇਰਾ ਬਹਿ ਜੇ ਬੇੜਾ ਤੇਰਾ, ਇੱਧਰ ਫੜਾ ਹਾਂ ਮੈਨੂੰ। ਆਹ ਕੀ ਕਾਰਨਾਮਾ ਕਰਨ ਡਈ ਆ?
ਕਾਰਨਾਮਾ ਕੀ ਆ? ਤੇ ਮੇਰੀ ਦਵਾਈ ਹੈ ਦੀਦੀ, ਮੈਂ ਨਾ ਠੀਕ ਨਹੀਂ ਸੀ ਤੇ ਮੈਂ ਦਵਾਈ ਪਾ ਕੇ ਤੇ ਰੋਟੀ ਖਾਣ ਲੱਗੀ ਸੀ ਆਪਣੀ ਪਾ ਕੇ।
ਨੀ ਸੜ ਜੇ ਅੰਤਰਾ ਇਹੋ ਜਿਹਾ ਡਾਕਟਰ ਜਿਹੜਾ ਸਬਜ਼ੀਆਂ 'ਚ ਦਵਾਈਆਂ ਦਿੰਦਾ ਪਾਉਣ ਵਾਸਤੇ ਤੈਨੂੰ। ਨਾ ਕਾਹਦੀਆਂ ਦਵਾਈਆਂ ਖਾਨੀ ਆ ਤੂੰ? ਫਿੱਟੀ ਪਈ ਆ, ਕੀ ਹੋਇਆ ਤੈਨੂੰ?
ਜ਼ਰੂਰੀ ਥੋੜਾ ਕਿ ਜਿਹੜਾ ਬੰਦਾ ਏਦਾਂ ਦਾ ਹੋਵੇ ਤੇ ਉਹਨੂੰ ਕੋਈ ਨੁਕਸ ਨਾ ਹੋਵੇ ਜਾਂ ਉਹਨੂੰ ਕੋਈ ਬਿਮਾਰੀ ਨਾ ਹੋਵੇ। ਮੈਂ ਖਾਣੀ ਆ ਦਵਾਈ, ਥੋੜੀ ਠੀਕ ਨਹੀਂ ਰਹਿੰਦੀ ਮੈਂ। ਤੁਹਾਨੂੰ ਕੀ ਪਤਾ, ਕਈ ਡਾਕਟਰ ਦਿੰਦੇ ਆ ਕਿ ਬੂੰਦਾ ਪਾਉਣ ਨੂੰ, ਏਡੀ ਕਿਹੜੀ ਗੱਲ ਹੈ।
ਨਹੀਂ ਮੈਨੂੰ ਤੇ ਕਿਸੇ ਪਾਸਾ ਲੱਗਦਾ ਨਹੀਂ ਤੇਰਾ ਵੀ ਤੂੰ ਬਿਮਾਰ ਵਾ। ਹੈ ਮੈਨੂੰ ਤਾਂ ਤੂੰ ਨੌ ਬਰ ਨੌ ਲੱਗਣੀ ਆ, ਚੰਗੀ ਭਲੀ ਆ। ਆ ਕਾਹਦੀ ਦਵਾਈ ਆ ਇਹ? ਤੂੰ ਬੇੜਾ ਗਰਕ ਸਾਰੇ ਟੱਬਰ ਦਾ ਕਰਨ ਡਈ ਆ।
ਉਹ ਬੱਸ ਕਰੋ ਦੀਦੀ, ਤੁਹਾਡੇ ਕੋਲ ਕੀ ਪ੍ਰੂਫ ਹੈ ਕਿ ਮੈਂ ਇੱਕ ਉਹਨਾਂ ਨੂੰ ਦਿੰਨੀ ਆ ਪਾ ਕੇ? ਮੈਂ ਤੇ ਆਪਣੀ ਰੋਟੀ ਪਾਣ ਆਈ ਆ।
ਕੋਈ ਗੱਲ ਨਹੀਂ, ਪ੍ਰੂਫ ਹੁਣ ਮੇਰੇ ਹੱਥ ਵਿੱਚ ਆ ਗਿਆ ਵਾ। ਹੁਣ ਮੈਂ ਸਾਰਾ ਪਤਾ ਕਰਾਉਂ ਵੀ ਕੀ ਚੀਜ਼ ਆ।
ਆ ਨਾ ਦਵਾਈ ਮੇਰੀ ਆ, ਦਵਾਈ ਮੈਨੂੰ ਦੇ ਦਿਓ ਤੁਸੀਂ।
ਇਹ ਦਵਾਈ ਨਾ ਤੈਨੂੰ ਮਿਲੀ।
ਬਹੁਤੇ ਨਾ ਹੁਸ਼ਿਆਰੀ ਨਾ ਕਰੋ। ਠੀਕ ਹੈ ਨਾ?
ਹੁਸ਼ਿਆਰੀਆਂ ਤਾਂ ਤੂੰ ਕਰਦੀ ਫਿਰਨੀ ਆ। ਹੈ
ਮੈਂ ਤੇ ਆਪਣੀ ਪਾਣੀ ਸੀ, ਜਦੋਂ ਮੈਂ ਆਪਣੀ ਰੋਟੀ ਪਾਣੀ ਆ, ਤੁਸੀਂ ਕੌਣ ਹੁੰਦੇ ਆ ਮੇਰੀ ਦਵਾਈ ਆਣ ਕੇ ਖੋਹਣ ਵਾਲੇ?
ਤੂੰ ਆਪਣੀ ਨਹੀਂ ਪਾਉਣ ਡਈ, ਤੇਰੀਆਂ ਚਲਾਕੀਆਂ ਦਾ ਮੈਨੂੰ ਸਾਰਾ ਹੀ ਪਤਾ ਲੱਗ ਗਿਆ।
ਆਹੋ, ਹੁਣ ਤੇ ਤੁਸੀਂ ਗੱਲਾਂ ਬਣਾਉਣੀਆਂ ਹੀ ਆ। ਹੁਣ ਤੇ ਤੁਸੀਂ ਤੇ ਅੱਗੇ ਸਾਡੇ ਘਰ ਚ ਸਿਆਪੇ ਪਏ, ਹੁਣ ਤੇ ਤੁਸੀਂ ਵੱਧ ਪਾਣੇ ਆ ਕਿ ਪਤਾ ਨਹੀਂ ਦਵਾਈ ਕਿਹਨੂੰ ਪਾ ਕੇ ਦੇਣ ਦੀ ਆ।
ਹਾਂ, ਸਿਆਪੇ ਮੈਂ ਪਾਉਣੀ ਆ?
ਆਹੋ।
ਦਵਾਈਆਂ ਤੂੰ ਘੋਲ ਘੋਲ ਦਵੇਂ ਸਾਰੇ ਟੱਬਰ ਨੂੰ ਤੇ ਸਿਆਪੇ ਮੈਂ ਪਾਉਣੀ। ਅੱਜ ਤੇਰੇ ਰੰਗੇ ਹੱਥ ਫੜ ਵੀ ਲਿਆ।
ਮੈਂ ਜਦੋਂ ਕਹਿਣੀ ਆ ਕਿ ਮੈਂ ਠੀਕ ਨਹੀਂ, ਮੈਂ ਆਪਣੀ ਰੋਟੀ ਲੈ ਕੇ ਚੱਲੀ, ਇੱਥੇ ਟੱਬਰ ਦੀ ਕਿਹੜੀ ਰੋਟੀ ਆ? ਇੱਕ ਮੈਂ ਕੋਲੀ ਰੱਖੀ, ਪਲੇਟ ਰੱਖੀ ਆ, ਕਿਹੜੇ ਟੱਬਰ ਦੇ ਮੈਂ ਪਰੋਸਣ ਲੱਗੀ ਆ ਸਾਰਿਆਂ ਨੂੰ?
ਬੂੰਦਾ ਬੂੰਦਾ ਕਰਕੇ ਸਾਰੇ ਟੱਬਰ ਨੂੰ ਖਵਾਲਦੀ ਹੋਏਗੀ। ਕੋਈ ਨਹੀਂ, ਆ ਲੈਬ ਵਿੱਚ ਕਲੂ, ਲੈਬ ਵਿੱਚ ਚੈੱਕ ਕਰਵਾਉਂ।
ਬਸ ਕਰੋ ਦੀਦੀ। ਖਬਰਦਾਰ ਤੁਸੀਂ ਦੁਬਾਰਾ ਮੇਰੇ ਤੇ ਇਲਜ਼ਾਮ ਲਾਇਆ। ਤੁਸੀਂ ਕੀ ਵਾਧੂ ਘੱਟੂ ਬੋਲੀ ਜਾਂਦੇ ਕਿ ਤੂੰ ਪਾਈ ਦਵਾਈ? ਮੈਂ ਕਦੋਂ ਪਾਈ ਦਵਾਈ? ਮੈਂ ਕਹਿੰਦੀ ਕਿ ਮੇਰੀ ਦਵਾਈ ਆ, ਦਵਾਈ ਨੂੰ ਪ- ਪਾ ਕੇ ਦਿੰਦੀ।
ਬਹੁਤੀ ਨਾ ਸੱਚੀ ਨਾ ਰੌਲਾ ਪਾ ਪਾ ਕੇ, ਠੀਕ ਆ? ਤੇਰਾ ਨਕਾਬ ਲੱਥ ਗਿਆ ਵਾ ਹੁਣ।
ਕੋਈ ਗੱਲ ਨਹੀਂ, ਕਰ ਲਓ ਜੋ ਕਰਨਾ ਤੁਸੀਂ, ਦੇਖ ਲਾਂਗੀ ਮੈਂ ਤੁਹਾਨੂੰ ਵੀ।
ਮੈਨੂੰ ਤਾਂ ਪਹਿਲਾਂ ਲੱਗਦਾ ਸੀਗਾ ਵੀ ਲੱਛਣ ਤੇਰੇ ਮਾੜੇ ਆ। ਕੋਈ ਨਹੀਂ, ਕਰਾਉਣੀ ਤੇਰਾ ਇਲਾਜ।
ਅੱਛਾ ਕੋਈ ਨਹੀਂ, ਦੇਖ ਲਾਂਗੀ ਤੁਹਾਨੂੰ। ਜੇ ਮੇਰੇ ਲੱਛਣ ਮਾੜੇ ਆ ਤੇ ਲੱਛਣ ਤੁਹਾਡੇ ਵੀ ਇਦਾਂ ਦੇ ਮਾੜੇ, ਜਿਹੜੇ ਆਣ ਆਣ ਕੇ ਨਾ ਤੁਸੀਂ ਇੰਟਰਫੇਅਰ ਕਰਨੇ ਸਾਡੇ ਘਰ 'ਚ, ਕਦੀ ਉਹਨੂੰ ਲ- ਲਾਤੀ ਤੀਲੀ, ਕਦੀ ਉਹਨੂੰ ਲਾਤੀ।
ਮੈਂ ਤੀਲੀਆਂ ਨਹੀਂ ਲਾਉਣ ਡਈ।
ਆਹੋ।
ਮੈਂ ਤਾਂ ਆਣ ਕੇ ਆਪਣਾ ਟੱਬਰ ਬਚਾਇਆ ਵਾ। ਬੇੜਾ ਗਰਕ ਕਰਕੇ ਸੁੱਟਤਾ ਸਾਰੇ ਟੱਬਰ ਦਾ, ਗੱਲਾਂ ਮਾਰਦੀ ਫਿਰਦੀ ਆ। ਕੋਈ ਨਹੀਂ, ਹੁਣ ਤੇਰੀਆਂ ਕਰਤੂਤਾਂ ਆਉਣਗੀਆਂ ਸਾਹਮਣੇ। ਚੱਲ ਹਾਂ ਤੂੰ।
ਕੋਈ ਗੱਲ ਨਹੀਂ, ਮੈਂ ਵੀ ਕਰਦੀ ਆ ਗੱਲ। ਇਹ ਆਹ ਬਲਾ ਕਿੱਥੋਂ ਆ ਗਈ? ਮੈਂ ਤਾਂ ਆਪਣਾ ਕੰਮ ਕਰਨ ਲੱਗੀ ਸੀ, ਹੁਣ ਇਹਨੂੰ ਮੈਂ ਗੱਲਾਂ 'ਚ ਤੇ ਪਾਣਾ ਹੀ ਸੀ ਕਿ ਇਹ ਮੇਰੀ ਦਵਾਈ ਹੈ। ਹਾਏ, ਹੁਣ ਨੀ ਇਹਨਾਂ ਨੇ ਮੈਨੂੰ ਛੱਡਣਾ, ਹੁਣ ਮੈਂ ਫਸ ਗਈ ਆ, ਹੁਣ ਮੈਂ ਕੀ ਕਰਾਂ? ਮੈਨੂੰ ਤੇ ਨਾ ਸਮਝ ਨਹੀਂ ਲੱਗਣ ਦੀ, ਮੈਨੂੰ ਤੇ ਹੱਥਾਂ ਪੈਰਾਂ ਦੀ ਪਈ ਆ, ਮੈਨੂੰ ਤੇ ਕੰਬਣੀ ਛਿੜਨ ਦੀ ਹੈ ਕਿ ਹੁਣ ਮੇਰੇ ਨਾਲ ਕੀ ਹੋਊਗਾ। ਕੋਈ ਨਹੀਂ, ਜਾ ਕੇ ਵੇਖਾਂ ਤੇ ਸਹੀ ਉਹਨੇ ਕਿਹੜਾ ਸਿਆਪਾ ਪਾ ਲੱਗੀ ਪਹਿਲੇ।
ਤੂੰ ਨਾ ਅੰਦਰ ਵੜ ਕੇ ਗੂਗਲ ਬਣ ਕੇ ਤੇ ਬੈਠਾ ਰਿਹਾ ਕਰ, ਚੰਗਾ? ਆ ਘਰ ਦੀ ਤੇਰੀ ਦੇ ਕਾਰਨਾਮੇ ਵੇਖ ਲਾ।
ਕੀ ਹੋ ਗਿਆ?
ਆਹ ਵੇਖ, ਦਵਾਈ ਘੋਲ ਘੋਲ ਕੇ ਪਤਾ ਨਹੀਂ ਕਿਹਦਾ ਸਤਿਆਨਾਸ਼ ਕਰਨ ਲੱਗੀ ਸੀਗੀ। ਆਹ ਵੇਖ ਲਾ।
ਆ ਦੀਪ ਆਉਂਦੀ ਦਵਾਈ?
ਤੇ ਦੀਪ ਕੋ ਖੋ ਕੇ ਲਿਆਈ ਆ, ਤੂੰ ਵੀ ਫੜਾ ਇੱਧਰ। ਇਹ ਮੇਰੇ ਹੱਥ 'ਚ ਰਹੂਗੀ ਦਵਾਈ। ਹੁਣ ਇਹਨੂੰ ਮੈਂ ਲੈਬ ਟੈਸਟ ਕਰਾਉਂ ਨਾ ਇਹਦਾ, ਤੇ ਫੇਰ ਵੇਖਾਂਗੇ ਵੀ ਕਿਹੜੇ ਕਾਰਨਾਮੇ ਕਰਦੀ ਫਿਰਦੀ ਆ।
ਉਹ ਇਹ ਤੇ ਆਪਣੀ ਲੈ ਕੇ ਆਈ ਹੋਣੀ ਆ, ਇਹਨੇ ਕਿਸੇ ਨੂੰ ਕੀ ਦੇਣਾ ਇਹਦਾ?
ਨਾ ਮੈਨੂੰ ਇੱਕ ਗੱਲ ਦੱਸ, ਉਹਦੇ ਮਗਰ ਲੱਗਾ ਵਾਂ, ਕਾਹਦੀਆਂ ਦਵਾਈਆਂ ਖਾਂਦੀ ਆ? ਚੰਗੀ ਭਲੀ ਤੇ ਹੈਗੀ ਆ, ਇਹਨੂੰ ਕੀ ਹੋਇਆ ਵਾ?
ਉਹ ਨਹੀਂ, ਇਹ ਹੋਮਿਓਪੈਥਿਕ ਵਾਲੇ ਡਾਕਟਰ ਨੇ ਦਿੱਤੀ ਦਵਾਈ ਇਹ।
ਕੋਈ ਨਹੀਂ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ ਜਦੋਂ ਟੈਸਟ ਹੋ ਗਿਆ। ਤੇ ਇੱਕ ਗੱਲ ਮੈਨੂੰ ਦੱਸ, ਤੈਨੂੰ ਵੀ ਗੂਗਲ ਜਾ ਕਰਤਾ ਵਾ ਨੇ ਕਿਤੇ, ਤੈਨੂੰ ਤੇ ਨਹੀਂ ਘੋਲ ਘੋਲ ਦੇਈ ਜਾਂਦੀ ਸਭ ਕੁਛ?
ਨਹੀਂ ਨਹੀਂ, ਇਦਾਂ ਦੀ ਕੋਈ ਗੱਲ ਨਹੀਂ ਆ।
ਦਵਾਈ ਤੇ ਨਹੀਂ ਹੁਣ ਮਿਲਣੀ, ਜਿੱਦਾਂ ਮਰਜ਼ੀ ਵੇਖੀ ਜਾ, ਠੀਕ ਆ? ਇਹ ਤਾਂ ਹੁਣ ਮੈਂ ਉੱਥੇ ਹੀ ਖੜੂੰਗੀ, ਚੈੱਕ ਕਰਾਉਣੀ ਆ ਨਾ, ਤੇ ਇਹਦਾ ਪਰਦਾ ਨਾ ਲਾਇਆ ਤੇ ਮੇਰਾ ਨਾਂ ਵੀ ਜੀਵਨ ਨਹੀਂ। ਜ਼ਬਾਨ ਤੇ ਏਡੀ ਲੰਮੀ ਆ, ਬੋਲਣ ਲੱਗੀ ਤੇ ਵੇਂਦੀ ਕੁਛ ਨਹੀਂ, ਤੇ ਤੈਨੂੰ ਗੂੰਗਾ ਕਰਕੇ ਬਿਠਾਲਤਾ ਵਾ।
ਜਾਂ ਕਰੋ, ਇਹਨੂੰ ਚੈੱਕ ਕਰਵਾਓ, ਜੇ ਤੇ ਨਿਕਲ ਆਈ ਉਹਦੀ ਗਲਤੀ ਤੇ ਫੇਰ ਉਹਨੂੰ ਚੰਗਾ ਸਬਕ ਸਿਖਾਵਾਂਗੇ ਆਪਾਂ।
ਤੂੰ ਸਬਕ ਕੀ ਸਿਖਾਉਣਾ ਵਾ, ਤੂੰ ਤਾਂ ਟੱਕਿਆ ਹੀ ਰਹਿ। ਉਹ ਤੇ ਆਪੇ ਦੱਸਾਂਗੀ ਨਾ ਮਤ ਮੈਂ ਵੀ ਮੈਂ ਕੀ ਕਰਨਾ ਵਾ। ਵੇਖੀ ਸਹੀ, ਇਹਦੀਆਂ ਦੌੜਾਂ ਨਾ ਨਾ ਇੱਥੋਂ ਮੈਂ ਕਢਾਈਆਂ ਤੇ ਮੇਰਾ ਨਾ ਜੀਵਨ ਨਹੀਂ। ਵੇਖੀ ਜਾਇਓ ਹੁਣ ਤੁਸੀਂ ਬਣਦਾ ਕੀ ਆ। ਮੈਨੂੰ ਤਾਂ ਅੱਗੇ ਤੇ ਸ਼ੱਕ ਪੈਂਦਾ ਸੀਗਾ ਵੀ ਇਹ ਕਾਰਨਾਮੇ ਮਾੜੇ ਕਰਨ ਡਈ ਆ, ਅੱਜ ਤੇ ਮੈਂ ਰੰਗੇ ਹੱਥੀਂ ਫੜ ਲਈ ਉੱਤੋਂ ਹੀ।
ਉਹ ਚਲੋ ਹੁਣ ਜੇ ਰੌਲਾ ਪਾਉਣਾ ਵਾ, ਰਿਪੋਰਟ ਪਹਿਲਾਂ ਹੋਵੇ ਹੱਥ 'ਚ, ਫੇਰ ਹੀ ਗੱਲ ਕਰਾਂਗੇ ਬਾਕੀ।
ਕੋਈ ਨਹੀਂ, ਰਿਪੋਰਟਾਂ ਵੀ ਆ ਜਾਣਗੀਆਂ, ਫਿਕਰ ਨਾ ਕਰ।
ਆਹ
ਮੈਂ ਤੇਰੇ ਕੰਨ ਤਾਂ ਖੋਲੇ ਆ ਵੀ ਮੁੜ ਕੇ ਤੂੰ ਕਹਿਣਾ ਵੀ ਮੈਨੂੰ ਕਿਉਂ ਨਹੀਂ ਦੱਸਿਆ, ਮੈਂ ਤਾਂ ਦੱਸਣ ਆਈ ਆ, ਚੰਗਾ?
ਕੋਈ ਨਹੀਂ, ਮੈਂ ਵੀ ਕਰ ਲੈਣਾ ਗੱਲ ਉਹਦੇ ਨਾਲ ਵੀ ਯਾਰ। ਇਹਨੇ ਕਿ ਨਵਾਂ ਜੱਬ ਪਾਤਾ ਹੁਣ ਕਿਤੇ, ਇਹ ਸੱਚੀ ਤਾਂ ਨਹੀਂ ਦੇਣ ਦੀ ਕਿਸੇ ਨੂੰ ਕੁਛ? ਕਦੀ ਇਹ ਸਹੀ ਹੋ ਜਾਂਦੀ, ਕਦੀ ਇਹ ਗਲਤ ਹੋ ਜਾਂਦੀ, ਮੈਨੂੰ ਤਾਂ ਇਹਦਾ ਨਹੀਂ ਪਤਾ ਲੱਗਦਾ ਕਰਦੀ ਕੀ ਹੈ। ਚਲ ਕੋਈ ਗੱਲ ਨਹੀਂ, ਇਹਦੀ ਵੀ ਅਕਲ ਤਾਂ ਹੀ ਟਿਕਾਣੇ ਆਉਣੀ ਹੈ, ਉੱਦਾਂ ਇਹਨੇ ਵੀ ਨਹੀਂ ਹਟਣਾ ਹੈਗਾ। ਵੇਖ ਲੈਂਦੇ ਕੀ ਹੁੰਦਾ ਰਿਪੋਰਟ ਦੇ ਵਿੱਚ ਭਲਾ। ਦੀਪ, ਫੋਨ ਬੰਦ ਕਰ, ਇੱਧਰ ਗੱਲ ਸੁਣ ਮੇਰੀ।
ਹਾਂਜੀ। ਕੀ ਹੋ ਗਿਆ?
ਆਹ ਨਵਾਂ ਕੀ ਸੁਣਦਾ ਪਿਆ ਮੈਂ?
ਕੀ ਨਵਾਂ ਸੁਣ ਲਿਆ ਹੁਣ?
ਮੇਰੀ ਗੱਲ ਸੁਣ, ਜਿਹੜੀ ਦਵਾਈ ਮੇਰੇ ਕੋਲ ਲੈ ਕੇ ਆਏ ਆ, ਕੀ ਚੱਕਰ ਵਾ ਉਹਦਾ?
ਹਾਏ ਹਾਏ, ਆਹ ਮੈਨੂੰ ਪਹਿਲੇ ਪਤਾ ਸੀ ਕਿ ਇਹ ਜਨਾਨੀ ਨੇ ਨਾ ਸਿਆਪਾ ਪਾਣਾ ਹੀ ਹੈ। ਹੁਣ ਕੀ ਕਹਿ ਕੇ ਗਈ ਆ?
ਪਹਿਲਾਂ ਮੈਨੂੰ ਇਹ ਦੱਸ, ਦਵਾਈ ਕਿਹਦੀ ਆ ਉਹ?
ਉਹ ਯਾਰ ਦਵਾਈ ਕਿਹਦੀ ਆ? ਉਹ ਤੇ ਮੇਰੀ ਦਵਾਈ ਹੀ, ਮੈਂ ਹੀ ਖਾਣੀ ਸੀ।
ਕਾਹਦੀ?
ਯਾਰ ਮੈਂ ਨਾ ਹੋਮਿਓਪੈਥਿਕ ਡਾਕਟਰ ਕੋਲ ਦਵਾਈ ਲਿਆਂਦੀ ਸੀ, ਆ ਮੇਰੇ ਡਾਰਕ ਸਰਕਲ ਜ਼ਿਆਦਾ ਹੋ ਗਈ ਸੀ, ਉਹਦੀ ਦਵਾਈ ਸੀ। ਤੇ ਉਹ ਫਿਰ ਕਹਿੰਦਾ ਸੀ ਕਿ ਇੱਦਾਂ ਜੇ ਨਹੀਂ ਖਾਣੀ, ਕਿ ਬੂੰਦਾਂ ਨਹੀਂ ਲੈਣੀਆਂ ਤੇ ਕੋਈ ਸਬਜ਼ੀ 'ਚ ਪਾ ਕੇ ਖਾ ਲਿਓ।
ਅੱਛਾ ਮੈਨੂੰ ਦੱਸ, ਕਿਹਦੇ ਨਾਲ ਗਈ ਸੀ ਦਵਾਈ ਲੈਣੇ?
ਨਹੀਂ, ਉਹ ਮੈਂ ਤੇ ਮੰਗਵਾਈ ਸੀ ਨਾ।
ਕਿੱਥੋਂ ਮੰਗਵਾਈ?
ਯਾਰ ਮੇਰੀ ਇੱਕ ਫਰੈਂਡ ਹੈ, ਮੈਂ ਉਹਦੇ ਕੋਲ ਮੰਗਵਾਈ ਸੀ ਦਵਾਈ।
ਘਰੇ ਤੇ ਕੋਈ ਆਇਆ ਨਹੀਂ ਦੇਣ।
ਮੈਂ ਆਪ ਹੀ ਲਿਆਂਦੀ ਸੀ ਜਾ ਕੇ, ਬਾਹਰ ਕੋਈ ਫੜਾ ਗਿਆ ਸੀ, ਜਿੱਦਾਂ ਪਾਰਸਲ ਵਾਲੇ ਨਹੀਂ ਆਉਂਦੇ।
ਮੇਰੇ ਨਾਲ ਨਾ ਝੂਠ ਨਾ ਮਾਰ, ਮੈਨੂੰ ਸੱਚੋ ਸੱਚ ਦੱਸ, ਸੱਚੀ ਗੱਲ ਦੱਸ ਕੀ ਆ?
ਸੱਚੀ ਗੱਲ ਇਹੀ ਹੈ, ਤੁਸੀਂ ਦੱਸ, ਜੀਵਨ ਨੇ ਤੁਹਾਨੂੰ ਕਹਿ ਤਾ ਤੇ ਤੁਸੀਂ ਆਣ ਕੇ ਮੇਰੇ ਦੁਆਲੇ ਹੋ ਗਏ ਹੋ।
ਉਹ ਕਿਹਾ ਕੀ?
ਹੂੰ।
ਮੈਂ ਉਹਨਾਂ ਨੂੰ ਆਪ ਝੂਠ ਮਾਰਿਆ ਵਾ ਵੀ ਉਹਦੀ ਦਵਾਈ ਆ ਹੋਮਿਓਪੈਥਿਕ ਦੀ, ਉਹ ਆਪ ਖਾਂਦੀ ਆ।
ਮੈਂ ਇਹਨੂੰ ਕਿਹਾ, ਮੈਂ ਤੇ ਦਵਾਈ ਆਪਣੀ ਪਾਣੀ ਬਥੇਰਾ, ਮੈਂ ਇੰਨਾ ਬਹਿਸਾ ਵਸਾਈ ਕੀਤੀ, ਪਰ ਨਾ ਮੈਂ ਆਪਣੀ ਸਬਜ਼ੀ 'ਚ ਪਾਣੀ ਸੀ, ਮੈਂ ਰੋਟੀ ਖਾਣ ਲੱਗੀ ਸੀ ਯਾਰ।
ਪਾਉਣ ਕਾ ਚੜੀ ਹੈ ਦਵਾਈ?
ਨਾਲੇ ਮੇਰੀ ਸੁਣੋ ਗੱਲ, ਇਹ ਹੁੰਦੀ ਕੌਣ ਹੈ ਮੇਰੇ ਕੋਲ ਦਵਾਈ ਖੋਹ ਕੇ ਲੈ ਗਈ?
ਯਾਰ ਅੱਗੋਂ ਪਿੱਛੇ ਤਾਂ ਕਦੀ ਦਵਾਈ ਖਾਂ- ਖਾਂਦੀ ਨਹੀਂ ਆ। ਨਹੀਂ, ਬਾਕੀ ਗੱਲਾਂ ਛੱਡ, ਅੱਗੋਂ ਪਿੱਛੇ ਤਾਂ ਕਦੀ ਦਵਾਈ ਖਾਧੀ ਨਹੀਂ।
ਯਾਰ ਮੈਂ ਰੋਜ਼ ਹੀ ਮੈਂ ਰੋਜ਼ ਹੀ ਖਾਂਦੀ ਹਾਂ, ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਅ- ਅੰਦਰ ਬਾਹਰ ਹੁੰਦੇ ਹੋ ਤਾਂ ਕਰਕੇ।
ਅੱਜ ਹੁਣ ਤੈਨੂੰ ਕਿੱਥੇ ਚੇਤਾ ਆ ਗਿਆ? ਉਹ ਗਏ ਹੁਣ ਟੈਸਟ ਕਰਵਾਉਣਾ।
ਕੋਈ ਗੱਲ ਨਹੀਂ, ਕਰਵਾਉਣਗੇ ਤੇ।
ਤੇ ਜੇ ਕੋਈ ਨਿਕਲ ਆਇਆ ਦਵਾਈ ਦੇ ਵਿੱਚ ਤੇ ਤੇਰੇ ਇੱਥੇ ਫਿਰ ਥੋੜੇ ਦੇਣੀ ਆ ਘਰ 'ਚ। ਬੋਰੀ ਬਿਸਤਰਾ ਆਪਣਾ ਪੈਕ ਕਰ ਲਾ।
ਤੁਸੀਂ ਨਾ ਉਹਨਾਂ ਦੀਆਂ ਗੱਲਾਂ 'ਚ ਨਾ ਆਓ, ਠੀਕ ਹੈ ਨਾ?
ਗੱਲਾਂ 'ਚ ਨਹੀਂ ਮੈਂ ਹੁੰਦਾ, ਪਰ ਜੇ ਇਦਾਂ ਦੀ ਕੋਈ ਗੱਲ ਨਿਕਲ ਆਈ ਨਾ,
ਕੋਈ ਮੇਰਾ ਸਾਥ ਵੀ ਦੇ ਦਿਆ ਕਰੋ।
ਜੇ ਕੋਈ ਇਦਾਂ ਦੀ ਗੱਲ ਨਿਕਲ ਆਈ ਨਾ, ਇਹ ਤੂੰ ਆਪਣਾ ਹਿਸਾਬ ਲਾ ਲਈ ਹੁਣ ਕੀ ਤਰ੍ਹਾਂ ਬਣਨਾ ਵਾ। ਹਰ ਗੱਲ ਵਿੱਚ ਤੇਰਾ ਮੈਂ ਸਾਥ ਦੇ ਲਿਆ ਅੱਗੇ, ਪਰ ਹੁਣ ਮੇਰੇ ਵੱਸੋਂ ਬਾਹਰ ਦੀ ਗੱਲ ਆ।
ਠੀਕ ਠੀਕ ਆ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹਿੰਦੇ, ਕੋਈ ਗੱਲ ਨਹੀਂ, ਦੇਖ ਲਾਂਗੇ।
ਹਾਂ।
ਇਹ ਜੀਵਨ ਨੇ ਨਾ ਬਹੁਤੇ ਹੀ ਸਿਆਪੇ ਪਾਏ ਆ ਘਰ 'ਚ, ਮੈਂ ਦੱਸ ਨਾ ਕੀ ਕਰਾਂ।
ਉਹਨੇ ਜਿਹੜੇ ਸਿਆਪੇ ਪਾਏ ਪਏ ਆ, ਮੈਨੂੰ ਤੇਰੇ ਵੀ ਲੱਗਦੇ ਬਾਰਾਂ ਵਜਣ ਡੇ ਤੇਰੇ ਮੂੰਹ ਤੇ।
ਨਹੀਂ ਨਹੀਂ, ਮੈਂ ਕੁਛ ਨਹੀਂ, ਠੀਕ ਆ, ਕੋਈ ਗੱਲ ਨਹੀਂ।
ਕੋਈ ਨਾ ਕੋਈ ਗੱਲ ਹੈਗੀ ਆ ਤਾਂ ਹੀ ਆ, ਐਵੇਂ ਨੀ ਤੇਰਾ ਵੀ ਮੂੰਹ ਥੱਲੇ ਡਿੱਗਾ ਹੁਣ।
ਇੱਦਾਂ ਦੀ ਕੋਈ ਗੱਲ ਨਹੀਂ ਆ, ਤੁਸੀਂ ਐਵੇਂ ਅੰਦਾਜ਼ੇ ਨਾ ਲਾਈ ਜਾਓ। ਹਾਏ ਹਾਏ, ਲੈਬ ਟੈਸਟ ਕਰਾ ਲੱਗੇ। ਹਾਏ, ਹੁਣ ਤੇ ਨਾ ਮੈਂ ਫਸ ਜਾਣਾ। ਹਾਏ ਹਾਏ, ਹੁਣ ਮੈਂ ਕੀ ਕਰਾਂ? ਇਹਨਾਂ ਨੇ ਵੀ ਮੈਨੂੰ ਕਹਿ ਤਾ ਕਿ ਜੇ ਕੋਈ ਇੱਦਾਂ ਦੀ ਗੱਲ ਪਤਾ ਲੱਗ ਗਈ ਤੇ ਤੈਨੂੰ ਘਰੋਂ ਕੱਢ ਦੇਣਾ। ਮੈਨੂੰ ਲੱਗਦਾ ਹੁਣ ਮੈਨੂੰ ਘਰੋਂ ਕੱਢ ਹੀ ਦੇਣਾ। ਇਹ ਜੀਵਨ ਨੇ ਨਾ ਇੰਨੇ ਸਿਆਪੇ ਪਾਏ ਆ, ਮੇਰਾ ਤਾਂ ਜੀਅ ਕਰਨ ਡਿਆ ਇਹਨੂੰ ਜ਼ਹਿਰ ਦੇ ਕੇ ਇਹਦਾ ਕੰਮ ਤਮਾਮ ਕਰਾਂ, ਨਹੀਂ ਤੇ ਪਰ ਇਹੀ ਕਹਿੰਦੀ ਹੋਣੀ ਕਿ ਟੈਸਟ ਕਰਾਉਣੇ, ਟੈਸਟ ਕਰਾਉਣੇ। ਹੁਣ ਤੇ ਮੈਨੂੰ ਨਾ ਟੈਨਸ਼ਨ ਹੀ ਪੈ ਗਈ ਹੈ, ਸਿਆਪਾ। ਮੈਂ ਸੋਚਿਆ ਸੀ ਟੈਨਸ਼ਨ ਲਾਹਣੀ ਆ, ਤੇ ਆਹ ਤੇ ਨਵੀਂ ਟੈਨਸ਼ਨ ਪੈ ਗਈ ਹੁਣ ਮੈਨੂੰ ਤੇ। ਰਾਤ ਨੂੰ ਵੀ ਸੋਚ ਸੋਚ ਕੇ ਹੁਣ ਮੈਂ ਕੀ ਕਰਾਂ, ਮੈਨੂੰ ਸਮਝ ਨਹੀਂ ਆਉਂਦੀ।
ਮੰਮੀ ਕੀ ਬਣਾਈਏ ਖਾਣ ਨੂੰ? ਮੇਰਾ ਇਰਾਦਾ ਇੰਨਾ ਕੁ ਸਾਗ ਨਾ ਤੋੜ ਲਿਆਈਏ।
ਵੇਖ ਲਾ ਪੁੱਤ ਆਪਣੀ ਹਿੰਮਤ, ਜੇ ਤੇ ਬਣਾ ਸਕਨੀ ਆ ਤੇ ਲੈ ਆ।
ਚੱਲ ਲਿਆ ਕੇ ਛਿੱਲ ਛੁੱਲ ਕੇ ਬਣਾ ਲੈਨੇ ਆ, ਅੱਜ ਕੱਲ ਚੰਗਾ ਲੱਗਦਾ। ਕਿਉਂ ਭੈਣ ਜੀ, ਕੀ ਖਾਣਾ ਤੁਸੀਂ?
ਹਾਂ।
ਆਹੋ, ਖਾਣਾ ਖੂਣਾ ਤੇ ਬਾਅਦ ਚ ਗੱਲ ਕਰਦੇ ਆ, ਪਹਿਲਾਂ ਨਾ ਆ ਜਿਹੜੀ ਲਿਆਂਦੀ ਆ ਨਾ ਨਿੱਕੀ, ਇਹਦੀਆਂ ਕਰਤੂਤਾਂ ਸੁਣੋ ਤੁਸੀਂ।
ਹੂੰ।
ਆਹ ਕੀ ਹੋਇਆ ਵਾ ਹੁਣ?
ਹੋਇਆ, ਮੈਂ ਤੇ ਇੰਨੀ ਹੈਰਾਨ ਵਾਂ ਨਾ, ਮੇਰਾ ਤੇ ਜੀ ਕਰਨ ਡਿਆ ਮਾਰ ਮਾਰ ਕੇ ਨਾ ਮੈਂ ਘਰੋਂ ਬਾਹਰ ਕੱਢਦਾ। ਐਡੀ ਬਲਾ, ਅੱਜ ਤੇ ਮੈਂ ਰੰਗੇ ਹੱਥੀਂ ਫੜ ਲਈ ਉੱਤੋਂ ਹੀ।
ਅੱਛਾ, ਕੀ ਹੋਇਆ?
ਵੀਰ ਦਾ ਹਾਲ ਇਹਨੇ ਕੀਤਾ ਵਾ।
ਹੈਂ?
ਦਵਾਈ ਫੜ ਕੇ ਨਾ ਤੇ ਸਬਜ਼ੀ ਦੇ ਵਿੱਚ ਪਾਉਣ ਡਈ ਸੀਗੀ।
ਵਾਹਿਗੁਰੂ ਵਾਹਿਗੁਰੂ।
ਮੈਂ ਤੇ ਉੱਤੇ ਹੀ ਚਲ ਗਈ।
ਅੱਛਾ।
ਆਹੋ, ਤੇ ਦਵਾਈ ਲਈ ਆ ਮੈਂ ਖੋ। ਉਹ ਹੁਣ ਭਾਬੀ ਦਵਾਈ ਮੇਰੇ ਕੋਲ ਵਾ ਤੇ ਆਪਾਂ ਉਹਦਾ ਲੈਬ ਟੈਸਟ ਕਰਾਉਣਾ ਵਾ।
ਕਰਾਉਣਾ ਚਾਹੀਦਾ, ਫੇਰ ਹੀ ਪਤਾ ਲੱਗੂਗਾ।
ਹੈਂ?
ਹਾਏ ਮੇਰੇ ਰੱਬਾ।
ਆਹੋ, ਤੇ ਮੈਨੂੰ ਕਹਿੰਦੀ ਮੈਂ ਹੋਮੋਪੈਥਿਕ ਦੀ ਦਵਾਈ ਖਾਨੀ ਆ, ਇਹ ਤੇ ਮੇਰੀ ਦਵਾਈ ਆ, ਜਿੱਦਣ ਥੋੜਾ ਦਿੱਤਾ ਮੈਨੂੰ।
ਹੂੰ।
ਮੈਂ ਕਿਹਾ ਕੋਈ ਨਹੀਂ, ਹੁਣ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਮੈਂ ਕਰਕੇ ਦੱਸੂ ਤੁਹਾਨੂੰ।
ਹੂੰ, ਜੇ ਦਿਨ ਤੇ ਨਹੀਂ ਦਿੱਤਾ, ਉਹਦੇ ਜਦੋਂ ਟੈਸਟ ਹੋ ਗਿਆ ਫੇਰ ਪਤਾ ਲੱਗ ਜੂ ਨਾ।
ਆਹੋ, ਮੈਂ ਤੇ ਸੱਚੀ ਗੱਲ ਆ, ਮੇਰਾ ਤੇ ਨਾ ਜੀ ਕਰਨ ਡਿਆ ਵੀ ਫੜ ਕੇ ਨਾ ਇਹਨੂੰ ਇਹਨੂੰ ਘਰੋਂ ਬਾਹਰ ਇੱਕ ਵਾਰੀ ਕੱਢਾਂ।
ਇਹ ਤੇ
ਸੱਚੀ ਇੰਨੀ ਬੁਰੀ ਮੈਨੂੰ ਲੱਗਣ ਡਈ ਆ ਵੀ ਜਿਹੜਾ ਰਹੇ ਰੱਬ ਦਾ ਨਾਂ।
ਲੱਗਦੇ ਆ।
ਭੈਣ ਜੀ, ਜਿੰਨੀ ਛੇਤੀ ਹੋ ਸਕਦਾ ਨਾ ਦਵਾਈ ਟੈਸਟ ਕਰਵਾਈਏ, ਦਵਾਈ ਦੇ ਵਿੱਚ ਕੋਈ ਜ਼ਿਆਦਾ ਅਸਰ ਨਾ ਹੋਵੇ।
ਆਹੋ
ਕੀ ਪਤਾ ਕਿੰਨੇ ਦਿਨ ਇਹਨਾਂ ਨੂੰ ਦਿੱਤੀ ਹੈ ਤੇ ਕਿੰਨੇ ਦਿਨ ਨਹੀਂ ਦਿੱਤੀ।
ਆਹੋ,
ਮੰਮੀ ਮੈਨੂੰ ਸ਼ੱਕ ਹੀ ਜਿਹੜਾ ਰੋਟੀ ਪਾਣੀ ਫੜਾਉਂਦੀ ਸੀ।
ਕੀ ਪਤਾ। ਹੂੰ।
ਆ ਚੰਗਾ ਹੋਇਆ ਭੈਣ ਜੀ ਤੁਸੀਂ ਫੜ ਲਿਆ ਵਾ, ਜੇ ਮੇਰੇ ਵਰਗੀ ਕੋਈ ਗੱਲ ਕਰਦੀ ਨਾ, ਮੇਰੀ ਗੱਲ ਤੇ ਇਹਨਾਂ ਨੂੰ ਯਕੀਨ ਨਹੀਂ ਆਉਣਾ, ਤੂੰ ਝੂਠ ਬੋਲਦੀ ਆ।
ਯਕੀਨ ਕਿੱਦਾਂ ਨਹੀਂ ਆਉਣਾ?
ਮੈਨੂੰ ਲੱਗਦਾ ਅੱਜ ਵੀ ਵੀਰ ਨੂੰ ਰੋਟੀ ਦੇਣ ਲੱਗੀ ਸੀ, ਦਵਾ ਦਵ ਸਬਜ਼ੀ ਪਾ ਕੇ ਤੇ ਬੂੰਦਾਂ ਸੁੱਟਣ ਡਈ। ਮੈਂ ਤਾਂ ਰੰਗੇ ਹੱਥੀ ਫੜੀ ਉੱਤੋਂ, ਜੇ ਕਿਤੇ ਗਾਂਹ ਪਛਾਂ ਵੀ ਰੱਖ ਦਿੰਦੀ ਤਾਂ ਵੀ ਨਹੀਂ ਬਕਣਾ ਇਹਨੇ।
ਹਾਏ ਰੱਬਾ।
ਹੂੰ।
ਆਹੋ, ਤੇ ਫਿਰ ਮੈਂ ਝੁੱਡੂ ਨੂੰ ਦੱਸਿਆ ਦੂਜੇ ਨੂੰ, ਮੈਂ ਕਿਹਾ ਪਿਆ ਕਰਦੀ ਆਪਣੇ ਦੀਆਂ ਕਰਤੂਤਾਂ ਵੇਖ ਲਾ।
ਅੱਛਾ।
ਆਹੋ।
ਤੇ ਆਂਦਾ ਵੀ ਜੇ ਤੇ ਇਹ ਗੱਲ ਸੱਚੀ ਹੋਈ ਤੇ ਫੇਰ ਉਹਨੂੰ ਫਿਰ ਸਜ਼ਾ ਮਿਲੂਗੀ।
ਹੂੰ।
ਮੈਂ ਕਿਹਾ ਤੂੰ ਸਜ਼ਾ ਦੇਣੀ ਆ? ਤੂੰ ਤੇ ਮੈਂ ਕਿਹਾ ਕਾਹੇ ਜੋਗਾ ਹੋਇਆ ਹੀ ਨਾ, ਬੇੜਾ ਗਰਕ ਤੇ ਮੈਂ ਕਿਹਾ ਸਾਰਾ ਤੇਰਾ ਵਾ ਨਖੱਤਿਆ। ਮੈਂ ਕਿਹਾ ਕੋਈ ਗੱਲ ਨਹੀਂ, ਸਜ਼ਾ ਉਹਨੂੰ ਆਪਾਂ ਆਪੇ ਦੇ ਦਾਂਗੇ।
ਭੈਣ ਜੀ, ਜਿੱਦਾਂ ਪੇਕਿਆਂ ਘਰੋਂ ਆ ਗਈ ਆ ਨਾ, ਉਦਾਂ ਚੌਧਰਾਂ ਚਲਾਉਂਦੀ ਆ ਇੱਥੇ ਆਣ ਕੇ। ਏਦਾਂ ਚੌਧਰਾਂ ਨਹੀਂ ਚੱਲਦੀਆਂ। ਹੁਣ ਤੇ ਇਹਦੇ ਪੇਕਿਆਂ ਨੂੰ ਵੀ ਫੋਨ ਕੀਤਾ ਸੀ, ਉਹ ਵੀ ਨਹੀਂ ਨਖੱਤੇ ਆਏ। ਉਹਨਾਂ ਨੂੰ ਪਤਾ ਸੀ ਸਾਡੀ ਕੁੜੀ ਦੀਆਂ ਕਰਤੂਤਾਂ ਇਹ ਆ, ਅਸੀਂ ਝੂਠੇ ਹੋਣਾ ਵਾ।
ਉਹਨਾਂ ਕਿੱਥੇ ਆਉਣਾ ਵਾ? ਕਿਸੇ ਨੇ ਨਹੀਂ ਆਉਣਾ ਸੰਢੀ ਜੀ ਦੇ ਮਗਰ। ਹੈਂ, ਇਹਦੀਆਂ ਕਰਤੂਤਾਂ ਇੰਨੀਆਂ ਮਾੜੀਆਂ ਵਾ।
ਆਹ ਤਾਂ ਹੀ ਨਹੀਂ ਆਏ ਉਹ, ਨਹੀਂ ਤੇ ਆਉਂਦੇ ਨਾ। ਧੀ ਭੈਣ ਦਾ ਸੁਨਾਹ ਜਾਵੇ, ਫੋਨ ਜਾਵੇ ਤੇ ਉਸੇ ਵੇ ਆਉਂਦੇ ਦੌੜੇ।
ਲੈ ਮਾਂ ਪਿਓ ਤੇ ਉੱਡੇ ਆਉਂਦੇ ਆ।
ਉੱਡੇ ਆਉਂਦੇ ਆ, ਤੇ ਇਹਦੇ ਧਿਆਨ ਨਹੀਂ ਦਿੱਤਾ ਉਹਨਾਂ ਨੇ।
ਹੈਂ,
ਮੈਂ ਨਾ ਉਦੋਂ ਦਾ ਹੀ ਸੋਚਦੀ ਹਾਂ ਵੀ ਕੋਈ ਚੱਕਰ ਹੈਗਾ। ਜੇ ਮੈਂ ਇਹਨਾਂ ਵੱਲ ਜਾਂਦੀ ਹਾਂ ਵੀ ਰੋਟੀ ਉਹਦੇ ਹੱਥੋਂ ਨਾ ਲੈ ਕੇ ਖਾਇਓ, ਇਹ ਮੇਰੇ ਗਲ ਪੈਂਦੇ ਸੀ, ਰੋਟੀ 'ਚ ਉਹਨੇ ਕੀ ਪਾਤਾ, ਕੀ ਕਰਦੇ ਲੱਗੀ ਆ।
ਹੂੰ। ਆਹੋ। ਲੈ
ਹੂੰ, ਉਹ ਵਿਚਾਰਾ ਭੋਲਾ ਵਾ।
ਹੁਣ ਲੱਗ ਗਿਆ ਨਾ ਪਤਾ।
ਇਹੋ ਹੀ ਕੰਮ ਇਹਨੇ ਕੀਤਾ, ਇਹਨੇ ਕੁਛ ਪਾ ਕੇ ਦੇਈ ਗਈ ਉਹਨੂੰ, ਤਾਂ ਹੀ ਉਹਦੀ ਆਹ ਹਾਲਾਤ ਹੋਈ, ਜਿਹੜਾ ਟੈਸਟਾਂ 'ਚ ਵੀ ਕੁਛ ਨਹੀਂ ਆਉਂਦਾ।
ਤੇ ਦੂਜੀ ਗੱਲ ਇਹ ਆ ਵੀ ਜਿਹੜੀ ਰਿਪੋਰਟ ਨਹੀਂ ਅਜੇ ਤੱਕ ਆਉਂਦੀ, ਉਹ ਕੀ ਪਤਾ ਇਹਨੇ ਨਹੀਂ ਕੁਛ ਕਰਤਾ ਰਿਪੋਰਟ ਨੂੰ ਵੀ। ਮੈਨੂੰ ਤਾਂ ਨਾ ਸ਼ੱਕ ਪੈਣ ਡੇ ਚਾਰੇ ਪਾਸੇ। ਇਹ ਨਹੀਂ ਜੇ ਚੰਗੀ ਹੈ ਘਰੋਂ ਕੱਢੋਗੇ ਤੇ ਤੁਹਾਡਾ ਘਰ ਸੁੱਖ ਰਹੂਗਾ, ਨਹੀਂ ਤੇ ਕੁਛ ਨਾ ਕੁਛ ਨੇ ਕਰੀ ਜਾਣਾ ਜੇ ਤੁਹਾਡੇ ਘਰ 'ਚ।
ਤੇ ਭੈਣ ਜੀ, ਇਹਦੇ 'ਚ ਕਿਹੜੀ ਗੱਲ ਆ, ਜਾਂ ਤਾਂ ਡਾਕਟਰ ਨੂੰ ਪੁੱਛਦੇ ਆ ਤੇ ਕੈਮਰੇ ਤੇ ਆਪਣੇ ਘਰ ਲੱਗੇ ਆ,
ਹੂੰ।
ਆਹੋ,
ਉਹਦੀ ਰਿਕਾਰਡਿੰਗ ਕੱਢ ਕੇ ਵੇਖ ਲੈਨੇ ਆ ਪਿੱਛੇ ਨੂੰ ਘੁਮਾ ਕੇ।
ਹਾਂ, ਆਹ ਗੱਲ ਠੀਕ ਆ ਭਾਬੀ, ਏਦਾਂ ਕਰੀਏ, ਮੈਂ ਕਰਦੀ ਆ ਡਾਕਟਰ ਨੂੰ ਫੋਨ ਤੇ ਉਹਨੂੰ
ਆਹ ਇਹ ਵੀ ਗੱਲ। ਹੂੰ।
ਆਹੋ
ਪੁੱਛਣੀ ਆ ਵੀ ਰਿਪੋਰਟ ਅਜੇ ਤੱਕ ਭੇਜੀ ਨਹੀਂ ਹੈਂ, ਤੇ ਨਾਲੇ ਪੁੱਛ ਲੈਣੀ ਆ ਵੀ ਰਿਪੋਰਟ ਵਿੱਚ ਆਇਆ ਕੀ ਆ,
ਆਹੋ। ਹਾਂ ਹਾਂ, ਕੰਮ ਕਰੋ ਤੁਸੀਂ।
ਤੇ ਫੇਰ ਕਰਨੇ ਕੈਮਰੇ ਚੈੱਕ, ਤੇ ਫੇਰ ਇਹਦੀ ਗੁੱਤ ਨੂੰ ਵਲ ਦੇ ਕੇ ਕੱਢਨੇ ਆ ਘਰੋਂ ਬਾਹਰ।
ਨਹੀਂ ਨਹੀਂ, ਫੇਰ ਮੰਮੀ ਇਹੋ ਜਿਹੀ ਨੂੰ ਰੱਖ ਕੇ ਅਸੀਂ ਕੀ ਕਰਨਾ ਵਾ
ਆਹ
ਨਾ ਨਾ, ਇਹ ਤੇ ਟੱਬਰ ਹੀ ਟੱਬਰ
ਕਿਸੇ ਟੱਬਰ ਦੇ।
ਆਹੋ,
ਹੀ ਭੈਣਾ ਸਾਡਾ ਕਰ ਦੂ ਖਰਾਬ, ਬਿਮਾਰ।
ਖਰਾਬ ਕਰਤਾ, ਹੋਰ ਕਿੱਦਾਂ ਕਰਨਾ ਸੀ?
ਆਹੋ।
ਜੇ ਮੈਂ ਨਾ ਆਵਾਂ, ਇਹਨੇ ਤੇ ਬੇੜਾ ਬਿਠਾਲਤਾ ਸੀ ਤੁਹਾਡੇ ਟੱਬਰ ਦਾ। ਹੈਂ,
ਹਾਏ ਹਾਏ, ਮੈਨੂੰ ਨਹੀਂ ਸਮਝ ਆਉਂਦੀ ਵੀ ਮਿੱਠੀ ਪਿਆਰੀ ਇਹ ਕਿਉਂ ਹੋਈ ਆ।
ਆ ਵੇਖ ਲਾ, ਇਹ ਕਿੱਡੀ ਚਲਾਕ ਨਿਕਲੀ ਆ।
ਹੈਂ, ਪਾ ਪਾ ਕੇ ਦੇਣ ਡਈ ਆ।
ਹੈ ਕੀ ਚੀਜ਼ ਵਾ? ਆਹੋ,
ਉਹਦਾ ਇਰਾਦਾ ਵਾ ਕਿ ਇਹ ਸਾਰਾ ਟੱਬਰ ਗਾਂਹ ਜਾਣ ਤੇ ਸਭ ਕੁਝ ਮੇਰੇ ਜੋਗਾ ਹੀ ਹੋਵੇ।
ਹੂੰ, ਪਹਿਲਾਂ ਉਹਨੇ ਨੰਬਰ ਲਾਉਣਾ ਸੀ ਵੀਰ ਦਾ, ਫੇਰ ਲਾਉਣਾ ਸੀ ਤੇਰਾ, ਤੇ ਫੇਰ ਲਾਉਣਾ ਸੀ ਮਾਤਾ ਦਾ।
ਹੂੰ। ਹਾਏ ਹਾਏ ਰੱਬਾ। ਵਾਰੀ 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 ਉਹਨੇ ਕਰਨਾ ਸੀ ਕੰਮ।
ਹੈਂ,
ਵਾਕਿਆ ਆ ਤੇ ਚੰਗਾ
ਹੁਣ ਤੇ ਭੈਣ ਜੀ ਇਹਦੇ
ਆਹੋ, ਉਹੋ ਤੇ ਗੱਲ ਵਾ, ਮੈਂ ਤਾਂ ਹੈਰਾਨ ਹੋ ਗਈ ਵੇਖ ਕੇ।
ਧੀਏ ਤੂੰ ਵੇਖ ਲਿਆ। ਹਾਂ।
ਮੈਂ ਕਿਹਾ ਕਿਹੜੀਆਂ ਦਵਾਈਆਂ?
ਹੁਣ ਨੀ ਭੈਣ ਜੀ ਯਕੀਨ ਰਿਹਾ ਇੱਥੋਂ ਕੋਈ ਚੀਜ਼ ਲੈ ਕੇ ਖਾਣ ਦਾ।
ਆਹੋ,
ਮੈਂ ਤੈਨੂੰ ਰਸੋਈ 'ਚ ਨਹੀਂ ਵੜਨ ਦੇਣਾ ਵੀ ਆਰਾਮ ਨਾਲ ਜਾ ਕੇ ਤਾਂ ਆਪਣਾ ਹੋਰ
ਨਾ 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 ਇਹ
ਇਹਨੂੰ ਨਾ
ਕੰਮ ਕਰ।
ਆ।
ਅੱਜ ਮੈਂ ਕਿਹਾ ਹੀ ਆ, ਮੈਂ ਰਸੋਈ ਚੋਂ ਬਾਹਰ ਹੋ ਜਾ, ਮੈਂ ਤੈਨੂੰ ਮੈਂ ਵੇਖਣਾ ਨਹੀਂ ਚਾਹੁੰਦੀ ਰਸੋਈ ਵਿੱਚ।
ਚੰਗਾ ਹੋਇਆ ਤੁਸੀਂ ਆਹ ਗੱਲ ਕਹਿਤੀ ਆ, ਪਰ ਨਾ ਮੇਰਾ ਤੇ ਸਿਰ ਪਾਟੀ ਜਾਣ ਡਿਆ ਗੱਲ ਸੁਣ ਕੇ
ਆਹੋ,
ਹੂੰ।
ਵੀ ਹਾਏ ਰੱਬਾ, ਕੋਈ ਜ਼ਿਆਦੀ ਨਾ ਦਵਾਈ ਦਵਾਈ ਇਹਨਾਂ ਨੂੰ ਦੇਤੀ ਹੋਵੇ ਜਿਹੜਾ ਉੱਠਦੇ ਨੀ ਗੇ।
ਕੀ ਪਤਾ ਕਿਹੋ ਜਿਹੀ ਦੇ ਛੱਡੀ ਆ ਜਿਹੜੀ ਅੰਤਰੀ ਹੱਡਾਂ 'ਚ ਬਹਿਣ ਡਈ ਆ ਤੇ ਉਹ ਉੱਠਦਾ ਹੀ ਨੀਗਾ ਉਹ।
ਤੁਹਾਡੇ ਸਾਹਮਣੇ ਆਂਦੇ ਸੀ ਨਾ ਵੀ ਜਦੋਂ ਰੋਟੀ ਖਾ ਲੈਣਾ ਉਦੋਂ ਹੀ ਮੈਨੂੰ
ਆ ਆ
ਹੂੰ, ਬਸ ਬਸ
ਚੱਕਰ ਆਉਂਦੇ ਆ। ਉਹ
ਆਉਂਦੇ ਆ।
ਫਿਰ।
ਫਿਰ ਰੋਟੀ 'ਚ ਕੁਝ ਹੈਗਾ ਸੀ ਤੇ ਚੱਕਰ ਆਉਂਦੇ ਸੀ।
ਹਾਂ, ਤੇ ਰੱਬ ਹੀ ਰਾਖਾ ਵਾ ਸੱਚੇ ਪਾਤਸ਼ਾਹ, ਪਤਾ ਨੀ ਕੀ ਕੀ ਪਾ ਪਾ ਦਿੰਦੀ ਰਹੀ ਹੋਣੀ।
ਤਾਂ ਹੀ ਤਾਂ ਹੀ ਗੱਲ ਹੀ ਇਹੋ ਆ। ਹਾਂ।
ਕੋਈ ਨੀ, ਕਰਨੇ ਆ ਡਾਕਟਰ ਨੂੰ ਫੋਨ ਤੇ ਪਤਾ ਤੇ ਲੱਗ ਹੀ ਜਾਣਾ ਵਾ। ਫਿਰ ਇਹਦੀ ਇਹਦੀ ਸ਼ਤਰੋੜ ਚੰਗੀ ਕਰਨੀ ਇਹਦੀ।
ਅਸੀਂ ਅੱਗੇ ਆਖਿਆ ਪਤਾ ਨੀ ਚੌਂਕੇ 'ਚ ਕਿਉਂ ਭੱਜ ਭੱਜ ਕੇ ਵੜਦੀ ਆ ਹੁਣ, ਇਹ ਤੇ ਚੌਂਕੇ ਵੱਲ ਤੱਕਦੀ ਨਹੀਂ।
ਉਹ ਆਪਣੀ ਮੁਖਤਾਰੀ ਕਰਨਾ ਚਾਹੁੰਦੀ ਸੀ ਨਾ, ਸਾਰਾ ਟੱਬਰ ਵਸ ਚ ਕਰਕੇ ਤੇ ਆਪਣਾ ਰਾਜ ਕਰਨਾ ਚਾਹੁੰਦੀ ਸੀ ਇੱਥੇ।
ਹਾਂ। ਹੂੰ ਹੂੰ ਹੂੰ।
ਨਾ ਦੀਦੀ
ਆਹੋ
ਸਾਨੂੰ ਕੀ ਪਤਾ।
ਮੈਂ ਤਾਂ ਬਦਲ ਗਈ ਆ, ਨਾ ਦੀਦੀ ਮੈਂ ਤਾਂ ਹੁਣ ਚੰਗੀ ਹੋ ਗਈ ਆ, ਏਦਾਂ ਦੀਆਂ ਗੱਲਾਂ ਕਰਨੀਆਂ।
ਹੂੰ
ਤੇ ਮੈਂ ਕਿਹਾ ਖਰੇ ਸੁਧਰ ਹੀ ਗਈ ਹੋਵੇ ਨਖੱਤੀ।
ਨਾ ਨਾ ਬਦਲੀ ਨੀ ਗੀ ਉਹ ਤੇ ਤੁਹਾਡਾ ਬੇੜਾ ਗਰਕ ਕਰਨ ਡਈ ਵਿੱਚ ਪੈ ਕੇ। ਹੈਂ
ਬਦਲੀ ਕਿੱਥੇ ਆ ਉਹ ਤੇ ਕੰਮ ਹੀ ਖਰਾਬ ਕਰ ਛੜਿਆ ਹੁਣ ਤੇ।
ਆਹੋ
ਹੁਣ ਸਗਾਤ ਕਿੱਥੇ ਬੈਠੀ ਆ?
ਹੁਣ ਕਿਤੇ ਅੰਦਰ ਬੈਠੀ ਹੋਣੀ ਆ, ਪਤਾ ਤੈਨੂੰ ਲੱਗ ਗਿਆ ਵੀ ਕਰਤੂਤ ਮੇਰੀ ਫੜੀ ਗਈ ਆ। ਮੈਨੂੰ ਆਂਦੀ ਹੈ ਇਹ ਮੈਂ ਠੀਕ ਨੀ ਗੀ, ਮੈਂ ਝੋਟੇ ਵਰਗੀ ਤੇ ਹੈਗੀ, ਤੈਨੂੰ ਕੀ ਹੋਇਆ?
ਮੇਰਾ ਤਾਂ ਇਰਾਦਾ
ਹੂੰ
ਆਹ
ਜਿਹੜੀ ਸਬਜ਼ੀ ਬਣਾਈ ਨਾ ਇਹਨੇ ਸੁੱਟਾਂ ਪਰਾਂ, ਉਹ ਖਾਈਏ ਹੀ ਨਾ।
ਨਾ ਖਾਓ ਭਾਵੇਂ ਸਾਰੀ ਜੀ ਪਾ ਛੜੀ ਹੋਏ।
ਸੋਟੀ ਦੋ, ਸੁੱਟ ਦੋ ਤੇ ਆਪਣੇ ਹੱਥੀਂ ਬਣਾ ਕੇ ਨਾ ਜਦੋਂ ਬਣਾਉਣੀ ਉਦੋਂ ਖਾਓ ਉਸੇ ਟਾਈਮ ਹੀ।
ਆਹੋ।
ਇਹਨੂੰ ਸੰਡੀ ਨੂੰ ਘਰੋਂ ਬਾਹਰ ਕੱਢ ਕੇ ਨਾ ਫੇਰ ਨਾ ਆਰਾਮ ਨਾਲ ਬਹਿ ਕੇ ਰੋਟੀ ਪਾਣੀ ਖਾਇਆ ਕਰਿਓ।
ਹਾਂ
ਨਹੀਂ ਭੈਣ ਜੀ, ਅਸੀਂ ਨੀ ਗਾ ਨਾਂ ਰੱਖਣਾ ਇਹੋ ਜਿਹੀ ਤੇ ਕੋਈ ਯਕੀਨ ਨੀ ਗਾ ਹੈਗਾ।
ਨਹੀਂ ਨਾਲ ਕੀ ਰੱਖਣਾ ਵਾ, ਇਹਨੂੰ ਘਰ 'ਚ ਨਹੀਂ ਰੱਖਣਾ।
ਉਹ ਜਿਹੜਾ ਮੰਗਣੂ ਆ ਉਹਨੇ ਰੱਖਣਾ ਨਾ।
ਘਰ ਚ ਪੁੱਤ।
ਮੰਗ ਨੂੰ ਮੰਗ ਨੂੰ ਨੇ ਮੈਨੂੰ ਆਪਣੇ ਮੂੰਹ ਅੱਜ ਆਂਦਾ ਕੋਈ ਗੱਲ ਜੇ ਤੇ ਇਹਦਾ ਕਸੂਰ ਹੋਇਆ ਨਾ ਫੇਰ ਆਂਦਾ ਇਹਨੂੰ ਵੇਖੋ ਹੁਣ ਕੀ ਕਰਦਾ ਵਾ, ਨਾ ਦਊਗਾ ਤੈਨੂੰ ਵੀ ਕੱਢੋ ਘਰੋਂ ਬਾਹਰ ਨਾਲ ਹੀ।
ਆਹੋ ਚਲੋ ਪਤਾ ਤੇ ਕਰੋ ਹਾਂ ਤੁਸੀਂ ਰਿਪੋਰਟਾਂ ਦਾ ਤੇ ਪਤਾ ਕਰੋ ਹਾਂ ਤੇ ਫੇਰ ਇਹਦਾ ਇਲਾਜ ਹੋਊਗਾ।
ਆਹੋ ਮੈਂ ਕਰਾਂ ਡਾਕਟਰ ਨੂੰ ਫੋਨ?
ਆਹੋ
ਤੁਸੀਂ ਭੈਣ ਜੀ ਕਰੋ ਫੋਨ, ਤੇ ਜੇ ਇਹ ਗੱਲ ਸੱਚ ਹੋਈ ਨਾ ਤੇ ਕੋਈ ਗੱਲ ਨੀ, ਕੈਮਰੇ ਦੀਆਂ ਰਿਕਾਰਡਿੰਗਾਂ ਸਾਰੀਆਂ ਕਰਨ ਨੂੰ ਮੈਂ ਕਹੂੰ ਵੀ ਕੱਢ ਤੇ ਵੇਖ ਭਲਾ।
ਚੱਲ ਠੀਕ ਆ। ਆਹੋ ਚੱਲ ਤੁਸੀਂ ਫਿਕਰ ਨਾ ਕਰੋ, ਮੈਂ ਹੁਣੇ ਫੋਨ ਕਰਨੀ ਆ।
ਆਹੋ ਵੀ ਕਿੰਨੀ ਕੁ ਵਾਰ ਇਹ ਜੇ ਪਾਉਂਦੀ ਤੇ ਉਹਦੇ ਵਿੱਚ ਆ ਹੀ ਜਾਣੀ ਆ,
ਆਹੋ।
ਹਾਂ, ਰਿਪੋਰਟ ਵੀ ਜੇ ਕੋਈ ਇੱਥੇ ਸੁੱਟ ਕੇ ਗਿਆ ਹੋਊਗਾ ਤਾਂ ਪਤਾ ਲੱਗ ਹੀ ਜਾਣਾ ਵੀ ਆਈ ਆ ਕਿ ਨਹੀਂ ਆਈ।
ਕਿੰਨੀ ਕੁ ਵਾਰ ਇਹਨੇ ਪਾਈ ਆ ਦਵਾਈ। ਹੂੰ ਲੱਗ ਜਾਣਾ ਪਤਾ।
ਮੰਮੀ ਮੈਨੂੰ ਤਾਂ ਡਰ ਲੱਗਣ ਡਿਆ ਪਿਆ, ਹਾਏ ਹਾਏ ਘਰੇ ਜੀ ਇੱਕ ਦੂਜੇ ਨਾਲ ਆਹ ਕੰਮ ਕਰਨ ਡਿਆ ਪਏ ਤੇ ਕੀ ਬਣੂਗਾ।
ਜੇ ਪੁੱਤ ਘਰ 'ਚ ਹੀ ਬੰਦਾ ਏਦਾਂ ਦਾ ਮਾੜਾ ਨਿਕਲ ਆਏ ਨਾ ਤੇ ਫੇਰ ਉੱਥੇ ਗੁਜ਼ਾਰਾ ਕਿੱਦਾਂ, ਫੇਰ ਤੇ ਖਤਰਾ ਹੀ ਖਤਰਾ ਵਾ।
ਸਿਆਣੇ ਸੱਚ ਹੀ ਕਹਿੰਦੇ ਨਾ, ਰਿਸ਼ਤੇਦਾਰੀ 'ਚ ਕੋਈ ਆਇਆ ਹੋਵੇ ਤਾਂ ਉਹਨੂੰ ਲੋ ਲਿਹਾਜ਼ ਹੁੰਦਾ, ਕੋਈ ਸ਼ਰਮ ਹਯਾ ਹੁੰਦਾ, ਤੇ ਜਿਹੜੀ ਆਪੇ ਭੱਜ ਕੇ ਆ ਗਈ ਉਹਨੂੰ ਸ਼ਰਮ ਹਯਾ ਕਾਹਦਾ, ਨਾ ਅਗਲਿਆਂ ਦਾ ਤੇ ਨਾ ਪਿਛਲਿਆਂ ਦਾ।
ਆਹ ਹੂੰ ਨਹੀਂ ਨਹੀਂ ਉਹਨੂੰ ਸ਼ਰਮ ਹਯਾ ਹੁੰਦੀ ਤੇ ਫਿਰ ਉਹ ਏਦਾਂ ਦਾ ਕੰਮ ਹੀ ਨਾ ਕਰਦੀ, ਏਦਾਂ ਹੀ ਆਉਂਦੀ।
ਚੱਲ ਤੁਸੀਂ ਬਹੋ ਨਾ, ਸਬਜ਼ੀ ਤੇ ਬਣਾਵਾਂ, ਰੋਟੀ ਤੇ ਬੁਰਕੀ ਖਾਣੀ ਆ ਤੇ ਉਹ ਮੈਂ ਕੁੱਕਰ ਸੁੱਟਦੀ ਆ ਹੁਣ, ਉਹ ਨੀ ਮੈਂ ਦੇਣੀ ਕਿਸੇ ਨੂੰ ਰੋਟੀ ਪਾਣੀ।
ਆ ਸੁੱਟ ਦੇ ਭੈਣਾ, ਉਹ ਨਾ ਧੀਏ ਖਾਇਓ, ਬਣਾ ਲਾ ਤੂੰ ਮਾੜੀ ਪਤਲੀ ਜਿਹੋ ਜਿਹੀ ਵੀ ਬਣਦੀ ਆ ਤੇ ਉਹਨੂੰ ਰਹਿਣ ਦੇ, ਦਫਾ ਕਰ ਪਰੇ। ਇਹੋ ਜਿਹੀ ਸਬਜ਼ੀ ਨੂੰ ਕੀ ਪਤਾ ਇਹਨੇ ਕੀ ਪਾਇਆ ਵਿੱਚ ਕੀ ਨਹੀਂ ਪਾਇਆ। ਮੇਰਾ ਤੇ ਟੱਬਰ ਹੀ ਬਰਬਾਦ ਕਰ ਦੇਣ ਲੱਗੀ ਏ। ਹੈਂ ਏਦਾਂ ਦੀ ਜਨਾਨੀ, ਇਹਨੂੰ ਤੇ ਮੈਂ ਨਹੀਂ ਰੱਖਣਾ ਘਰ 'ਚ। ਜੇ ਨਾ ਮੁੰਡਾ ਕੱਢੇਗਾ ਤੇ ਆਪਣੀ ਵੱਖਰੀ ਰੋਟੀ ਪਕਾ ਲੈਣ, ਹਵੇਲੀ ਜਾ ਕੇ ਰਹਿਣ। ਅਸੀਂ ਘਰ 'ਚ ਰੱਖਣਾ ਹੀ ਨਹੀਂ ਇਹਨੂੰ, ਆਪਣੀ ਰਸੋਈ 'ਚ ਵੜਨ ਨਹੀਂ ਦੇਣਾ। ਵੇਖੀ ਜਾਊ ਜਿਹੜੀ ਹੋਊਗੀ।
ਤਾਂ ਕਰਦੀ ਆ ਭੈਣ ਨੂੰ ਫੋਨ ਕਰਕੇ ਦੱਸਦੀ ਆ ਵੀ ਇਹ ਠੀਕ ਨਹੀਂ ਆ, ਜੇ ਨਾ ਆਈ ਨਾ ਤਾਂ ਵੀ ਇਹਨਾਂ ਨੇ ਕਹਿਣਾ ਕੋਈ ਆਇਆ ਨਹੀਂ ਤੇ ਪੇਕਿਆਂ ਤੋਂ, ਉਹਨੂੰ ਕਹੂੰਗੀ ਨਾਲ ਮੰਮੀ ਹੁਣਾਂ ਨੂੰ ਦੱਸਦੀ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਠੀਕ ਠਾਕ ਵਧੀਆ, ਤੁਸੀਂ ਸੁਣਾਓ? ਕੁਛ ਵੀ ਨਹੀਂ ਕਰਨਾ ਕੁਰਨਾ ਕੀ, ਕੰਮ ਧੰਦਾ ਕਰਕੇ ਹਟੀ। ਹਾਂਜੀ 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 ਘਰ ਪਰਿਵਾਰ ਠੀਕ ਠਾਕ ਵਧੀਆ, ਤੁਸੀਂ ਸੁਣਾਓ ਭਾਜੀ ਹੁਣੀ ਠੀਕ ਠਾਕ? ਬੱਚਿਆਂ ਦਾ ਆਉਂਦਾ ਫੋਨ? ਅੱਛਾ ਅੱਛਾ, ਚਲੋ ਵਧੀਆ ਵਾ ਕੇ। ਹਾਂ ਕਰਨ ਦੇ ਵੀ ਹੋ ਗਏ ਆ ਪੇਪਰ ਫ੍ਰੀ ਹੁਣ। ਨਹੀਂ ਨਹੀਂ ਦੋਨੇ ਕੋਈ ਟੈਸਟ ਵਗੈਰਾ ਦਾ। ਹਾਂਜੀ ਹਾਂਜੀ। ਉਹ ਕਹਿਣਾ ਮੈਂ ਤੁਹਾਨੂੰ ਕੀ ਹੀ ਫੋਨ ਤੇ ਮੈਂ ਤੁਹਾਨੂੰ ਤਾਂ ਕੀਤਾ ਸੀ ਵੀ ਇਹ ਠੀਕ ਨਹੀਂ ਆ, ਪਤਾ ਨਹੀਂ ਕੀ ਗੱਲ ਚੱਕਰ ਜੇ ਨਹੀਂ ਹਟਦੇ, ਉੱਠਿਆ ਨਹੀਂ ਜਾਂਦਾ। ਤੁਸੀਂ ਆਣ ਕੇ ਤੇ ਪਤਾ ਪੁਤਾ ਲੈ ਜਿਓ। ਹਾਂ ਹਾਂਜੀ। ਨਹੀਂ ਨਹੀਂ, ਦਵਾਈ ਤੇ ਲਿਆਉਣ ਡਏ ਆ, ਦਵਾਈ ਦੀ ਤੇ ਅਣਗਹਿਲੀ ਕੀਤੀ ਨੀ ਗੀ ਸਗੋਂ, ਪਰ ਹੁਣ ਕੀ ਕਰੀਏ, ਸਮਝ ਨਹੀਂ ਲੱਗਣ ਡਈ ਕੁਛ। ਡਾਕਟਰ ਤੇ ਦੋ ਬਦਲ ਲਏ ਆ, ਹੁਣ ਫੇਰ ਲੈ ਕੇ ਜਾਣਾ ਵਾ, ਸਵੇਰੇ ਜਾਵਾਂਗੇ। ਤੁਸੀਂ ਆਣ ਕੇ ਪਤਾ ਲੈ ਜਿਓ। ਕੋਈ ਗੱਲ ਨਹੀਂ, ਜਦੋਂ ਆਉਣਾ ਹੋਊਗਾ ਫੋਨ ਕਰਕੇ ਆਇਓ, ਜੇ ਘਰ ਹੋਣਗੇ ਤੇ ਮੈਂ ਦੱਸ ਦੂੰਗੀ, ਨਹੀਂ ਤੇ ਫਿਰ ਤਾਂ ਵੀ ਦੱਸ ਦੂੰਗੀ। ਹਾਂਜੀ ਹਾਂਜੀ। ਪਤਾ ਨਹੀਂ ਲੱਗਣ ਡਿਆ ਅੜੀਏ, ਟੈਸਟਾਂ ਵਿੱਚ ਰਿਪੋਰਟਾਂ ਵਿੱਚ ਤਾਂ ਕੁਛ ਨਹੀਂ ਗਾ ਆਇਆ। ਦੋਵਾਂ ਥਾਵਾਂ ਤੋਂ ਕਰਵਾਏ ਟੈਸਟ ਤੇ ਤੀਜੀ ਰਿਪੋਰਟ ਆਉਣੀ ਹਜੇ ਤੱਕ ਆਈ ਨੀ ਗੀ। ਸਗੋਂ ਤਿੰਨ ਚਾਰ ਦਿਨ ਹੋ ਗਏ ਮੈਂ ਆਪ ਉਡੀਕਣ ਡਈ ਆਂ, ਚੱਲ ਰਿਪੋਰਟ ਆ ਜਾਏ ਤਾਂ ਪਤਾ ਲੱਗ ਹੀ ਜਾਵੇ। ਹਾਂਜੀ। ਚਲੋ ਕੋਈ ਗੱਲ ਨਹੀਂ, ਜੇ ਨਹੀਂ ਭਾਜੀ ਦਾ ਟਾਈਮ ਇਕੱਲੇ ਆ ਜਿਓ ਫਿਰ। ਮੈਨੂੰ ਇਹ ਆ ਮੁੜ ਕੇ ਮੂੰਹ ਮਾਂ ਨਾ ਵੱਟਣ। ਹਾਂਜੀ। ਚਲੋ ਕੋਈ ਗੱਲ ਨਹੀਂ। ਚੰਗਾ ਭੈਣ ਜੀ, ਮੈਂ ਦੱਸਣ ਨੂੰ ਹੀ ਕੀਤਾ ਸੀ ਫੋਨ। ਸਤਿ ਸ਼੍ਰੀ ਅਕਾਲ। ਚੱਲ ਦੱਸਤਾ ਵਾ, ਮੈਨੂੰ ਇਹ ਆ ਕਹਿਣਾ ਵਾ ਮਾਮੇ ਦੀ ਧੀ ਹੀ ਉਦਣ ਦੀ ਆਣ ਕੇ ਬੈਠੀ ਆ, ਇਹਦੇ ਪੇਕਿਆਂ ਤੋਂ ਵੀ ਕੋਈ ਨਹੀਂ ਆਇਆ, ਇਹਦੀ ਭੈਣ ਵੀ ਨਹੀਂ ਆਈ, ਭਲਾ ਇਹਨੇ ਦੱਸਿਆ ਹੀ ਨਾ ਹੋਊਗਾ। ਚੱਲ ਮੇਰਾ ਫਰਜ਼ ਹੀ ਦੱਸਣ ਦਾ, ਆਪੇ ਆਉਣਗੇ ਤੇ ਆਣ ਕੇ ਤੇ ਪਤਾ ਲੈ ਜਾਣਗੇ। ਏਦਾਂ ਚੰਗੇ ਜੇ ਨਹੀਂ ਲੱਗੀਦਾ, ਜੇ ਕੋਈ ਨਾ ਆਵੇ ਤੇ ਫਿਰ ਗੱਲਾਂ ਹੀ ਕਰਨੀਆਂ ਵਾ ਤੇ ਕੋਈ ਆਇਆ ਨਹੀਂ ਤੇਰੇ ਪਿੱਛੋਂ। ਮੰਮੀ ਤਾਂ ਨਾ ਕਰੂਗੀ, ਆ ਸਗਾਤ ਜਿਹੜੀ ਵਿਆਹ ਕੇ ਲਿਆਂਦੀ ਹੈ ਨਾ, ਇਹਦੀ ਜ਼ਬਾਨ ਤੇ ਗਿੱਠ ਲੰਮੀ ਆ ਵੀ ਮੈਨੂੰ ਗੱਲਾਂ ਕਰਦੇ, ਇਹਦੇ ਪੇਕਿਆਂ ਤੋਂ ਕਿੰਨੇ ਕੁ ਆਏ ਆ।